ਬਹੁਤ ਸ਼ਰਮ ਦੀ ਗੱਲ ਆ ਕਿਸੇ ਗਰਸਾਲ ਕਿਥੇ ਕਿਤਾਬਾਂ 'ਚ ਲਿਖਿਆ ਕੋਈ ਬੰਦਾ ਟੋਪੀ ਪਾ ਕੇ ਗੁਰਦੁਆਰੇ ਨਹੀਂ ਜਾ ਸਕਦਾ ਕੁਛ ਨਿਹੰਗ ਨਿਆਣਿਆਂ ਨੇ ਹਰ ਇੱਕ ਗਰਸਾਲ ਦੇ ਬੰਦੇ ਦੀ ਟੋਪੀਆਂ ਲਾ ਕੇ ਆਪਣੇ ਆਪਣੇ ਪਾਲੇ ਦੇ ਉੱਤੇ ਟੱਕੀਆਂ ਕੀ ਤੁਹਾਨੂੰ ਪਤਾ ਨਹੀਂ ਇਹ ਜਿਹੜੀਆਂ ਟੋਪੀਆਂ ਪਾਈਆਂ ਭਾਈ ਸੜਕ 'ਤੇ ਬੁੜੇ ਨਹੀਂ ਤੋ ਇਹ ਛੋਟੇ ਛੋਟੇ ਉਮਰ ਦੇ ਕਰੋ ਪਾ ਜਾਂਦੇ ਕਿ ਪੜਨਾ ਚਾਹੁੰਦੇ ਨਹੀਂ ਵਿਹੰਗਾ ਦੇ ਦੇਰਿਆਂ 'ਚ ਬਹਿ ਜਾਂਦੇ ਆ ਜਿੱਦਾਂ ਪੰਜਾਬੀਆਂ ਦੀ ਪਾਤਸ਼ਾਹ ਹੁੰਦੀ ਹੈ ਨਾ ਕਿ ਸਾਡੇ ਪੱਖ ਨੂੰ ਹੱਥ ਆ ਲਿਆ ਤਾਂ ਦੇਖ ਲੋ ਐਦਾਂ ਹੀ ਜਿੰਨਾਂ ਨੇ ਸਿਰ ਤੇ ਟੋਪੀ ਪਾਈ ਹੁੰਦੀ ਹੈ ਉਹ ਵੀ ਉਹਨਾਂ ਦੀ ਸ਼ਾਨ ਹੁੰਦੀ ਹੈ ਸਾਡੇ ਗੁਰੂ ਨੇ ਕਿਹਾ ਕਿ ਸਖਤ ਲੱਕੜੇ ਉਹ ਗੁਰੂ ਨੇ ਤਾਂ ਲੋਕ ਉੱਤੇ ਕੰਮ ਹਾਸਤੇ ਤਾਂ ਲੋਕ ਉੱਤੇ ਕੰਮ ਆ ਮਾ ਸ਼ਸਤਰ ਕਿਹਾ ਕਿ ਅੱਖਰੇ ਤੁਸੀਂ ਲੋਕਾਂ ਨੂੰ ਇੱਕ ਡਰਦਾ ਨਾ ਗੁਰੂ ਨੇ ਕਿ ਗੁੰਡਾ ਕਰਦੇ ਬਦਮਾਸ਼ੀ ਕਰੋ ਉੱਤੇ ਸਿਰ ਦੇ ਕੰਮ ਸਾਡੇ ਧਰਮ ਦਾ ਨਾਮ ਲੈ ਕੇ ਸਿੱਖੀ ਦਾ ਸਾਡਾ ਨਾਂ ਡੋਬੋ ਰਹੇ ਹੈ ਉਹਦੇ ਦੂਰ ਨਹੀਂ ਜਦ ਉਸ ਦੁਆਰੇੋਂ ਲੋਕਾਂ ਨੇ ਟੁੱਟਣਾ ਸ਼ੁਰੂ ਹੋ ਜਾਣਾ ਸਸਿਕਾਲ ਜੀ ਟੋਪੀਆਂ ਵਾਲੀ ਵੀਡੀਓ ਤਾਂ ਬਹੁਤ ਫੈਲ ਗਈ ਜੋ ਫਤਿਹਗੜ ਸਾਹਿਬ ਸ਼ਹੀਦੀ ਦਿਵਸ ਚੱਲ ਰਿਹਾ ਸੀ ਤੇ ਕੁਝ ਨਿਹੰਗ ਨਿਆਣਿਆਂ ਨੇ ਹਰ ਇੱਕ ਰਾਹ ਚੱਲਦੇ ਬੰਦੇ ਦੀ ਟੋਪੀਆਂ ਲਾ ਕੇ ਆਪਣੇ ਬਾਲੇ ਦੇ ਉੱਤੇ ਟੰਗੀਆਂ ਕਿ ਤੁਹਾਨੂੰ ਪਤਾ ਨਹੀਂ ਤੁਸੀਂ ਟੋਪੀਆਂ ਪਾਈਆਂ ਭਾਈ ਸੜਕ ਤੇਰੇ ਬੁੜੇ ਦੇ ਨਹੀਂ ਸੀ ਤੁਮੀ ਅਗੇ ਵੀ ਪੰਜਾਬ ਸਰਕਾਰ ਨੂੰ ਰਿਕੁਐਸਟ ਕੀਤੀ ਸੀ ਇਹ ਨਿਆੰਗਾ ਵਾਸਤੇ ਕੋਈ ਪਾਠਸ਼ਾਲਾ ਕੋ ਸਕੂਲ ਬਣਾਇਆ ਜਾਵੇ ਜਿੱਥੇ ਬਹੁਤ ਜ਼ਰੂਰੀ ਹੋ ਜੇ ਮੈਡੀਟੇਰੀਅਨ ਠੀਕ ਹੈ ਕਿ ਇਹਨਾਂ ਨੇ ਉੱਥੇ ਜਾ ਕੇ ਕਲਾਸਾਂ ਲੈਣੀਆਂ ਇਹਨਾਂ ਨੂੰ ਐਟੀਕੀਟਸ ਮੈਨਰਸ ਕਿਤਾ ਸੋਸਾਇਟੀ ਵਿੱਚ ਰਹਿਣਾ ਕਿੱਦਾਂ ਲੇਡੀਜ਼ ਨਾਲ ਰਿਸਪੈਕਟ ਨਾਲ ਗੱਲ ਕਰਨੀ ਆ ਕਿਦਾਂ ਬੱਚਿਆਂ ਨਾਲ ਗੱਲ ਕਰਨੀ ਆ ਕਿਦਾਂ ਬਜ਼ੁਰਗਾਂ ਨਾਲ ਗੱਲ ਕਰਨੀ ਆ ਇਹ ਸਿਖਾਇਆ ਜਾਵੇ ਸੋ ਇਹ ਛੋਟੇ-ਛੋਟੇ ਉਮਰ ਚ ਘਰੋਂ ਭੱਜ ਜਾਂਦੇ ਕਿਉਂਕਿ ਪੜ੍ਹਨਾ ਚਾਹੁੰਦੇ ਨਹੀਂ ਨਿਹੰਗਾਂ ਦੇ ਡੇਰਿਆਂ ਚ ਬਹਿ ਜਾਂਦੇ ਆ ਉੱਥੇ ਤਾਂ ਮੈਨਰ ਸਿਖਾਈ ਨਹੀਂ ਜਾਂਦੇ ਉੱਥੇ ਤੁਹਾਨੂੰ ਵੀ ਪਤਾ ਕਿ ਉੱਥੇ ਕੀ ਸਿਖਾਇਆ ਜਾਂਦਾ ਸੋ ਬਹੁਤ ਸ਼ਰਮ ਦੀ ਗੱਲ ਆ ਕਿਸੇ ਗ੍ਰੰਥ ਸਾਹਿਬ ਕਿਥੇ ਕਿਤਾਬ ਚ ਨਹੀਂ ਲਿਖਿਆ ਕਿ ਕੋਈ ਬੰਦਾ ਟੋਪੀ ਪਾ ਕੇ ਗੁਰਦੁਆਰੇ ਨਹੀਂ ਜਾ ਸਕਦਾ ਸੋ ਮੇਨ ਮਕਸਦ ਸਾਡਾ ਸਿਰ ਟਕਿਆ ਹੋਣਾ ਚਾਹੀਦਾ ਚਾਹੇ ਰੁਮਾਲ ਨਾਲ ਚਾਹੇ ਚੁੰਨੀ ਨਾਲ ਚਾਇਓਟੋ ਪਿਨਾਲ ਇੱਥੇ ਵੀ ਸਾਡੇ ਬਿੰਦਰ ਗੁਰਦਵਾਰੇ ਦੇ ਵਿੱਚ ਇੱਕ ਮੁਸ਼ਕਲ ਨਾਲ ਲੁੱਚਾ búੜਾ ਬੈਂਦਾ ਜਿਹਨੇ ਕਾਫੀ ਸਟੂਡੈਂਟਸ ਨੂੰ ਹਰੱਸ ਕੀਤਾ ਉਹਨਾਂ ਦੇ ਟੋਪੀਆਂ ਇਵਨ ਕਿ ਉਹਨੇ ਮੇਰੇ ਵੀ ਉਹਨੇ ਦੀ ਟੋਪੀ ਲਈਤੀ ਹੋਈ ਸੀ ਉਹਨੇ ਮੇਰੇ ਵੀ ਟੋਪੀ ਤੇ ਕਮੈਂਟ ਕੀਤਾ ਥਰਮਿਓ ਦੀ ਖਾਤਰਦਾਰੀ ਪੋਸਟ ਹੋਣੀ ਕੀਤੀ ਮੁਰਕੀ ਉਹਦੀ ਔਕਾਤ ਨਹੀਂ ਪਈ ਕਿ ਮੇਰੇ ਸਿਰ ਤੋਂ ਟੋਪੀ ਲਵਾ ਲੈ ਸੋ ਇਸ ਤਰ੍ਹਾਂ ਕਿਤੇ ਨਹੀਂ ਲਿਖਿਆ ਜਿੱਦਾਂ ਪੰਜਾਬੀਆਂ ਦੀ ਪੱਗ ਸ਼ਾਨ ਹੁੰਦੀ ਹੈ ਨਾ ਕਿ ਸਾਡੀ ਪੱਗ ਨੂੰ ਹੱਥ ਪਾ ਲਿਆ ਤਾਂ ਦੇਖ ਲਓ ਐਦਾਂ ਹੀ ਜਿਨ੍ਹਾਂ ਨੇ ਸਿਰਫ ਟੋਪੀ ਪਾਈ ਹੁੰਦੀ ਹੈ ਉਹ ਵੀ ਉਹਨਾਂ ਦੀ ਸ਼ਾਨ ਹੁੰਦੀ ਹੈ ਉਹਨਾਂ ਦੀ ਇੱਜ਼ਤ ਰਿਸਪੈਕਟ ਹੁੰਦੀ ਜੋ ਤੁਸੀਂ ਲਾਈ ਹੁਣ ਲੋਕਾਂ ਨੇ ਵਿਰੋਧ ਕਿਉਂ ਨਹੀਂ ਕੀਤਾ ਕਿਉਂਕਿ ਲੋਕ ਡਰਦੇ ਆ ਜੋ ਤੇ ਕਿਰਪਾਨਾ ਲੈ ਕੇ ਫਿਰਦੇ ਆ ਇਹ ਭਾਲੇ ਲੈ ਕੇ ਫਿਰਦੇ ਆ ਲੋਕ ਦੇ ਗਾਇਸ ਫੀਲ ਸਕੈਅਰਡ ਯਾਰ ਉਹਨਾਂ ਨੂੰ ਆਇ ਲੱਗਦਾ ਸਾਡੇ ਕਿਰਪਾਨਾ ਮਾਰ ਦੇਣ ਸਾਡੇ ਬਾਲਾ ਨਾ ਮਾਰ ਦੇਣ ਸੋ ਪੰਜਾਬ ਸਰਕਾਰ ਨੂੰ ਮੇਰੀ ਬੇਨਤੀ ਹੈ ਇਹ ਵਾਰ-ਵਾਰ ਗੁਰੂ ਮਹਾਰਾਜ ਦਾ ਨਾਮ ਦਾ ਵਿਕ ਕਮ ਕਾਰਡ ਖੇਲਦੇ ਸਾਡੇ ਗੁਰੂ ਨੇ ਕਿਹਾ ਕਿ ਸ਼ਸਤਰ ਰੱਖਣੇ ਉਹ ਗੁਰੂ ਨੇ ਤੁਹਾਨੂੰ ਕੁੱਤੇ ਕੰਮ ਵਾਸਤੇ ਤੁਹਾਨੂੰ ਪੁੱਠੇ ਕੰਮ ਵਾਸਤੇ ਸ਼ਸਤਰ ਕਿਹਾ ਸੀ ਰੱਖਣੇ ਤੁਸੀਂ ਲੋਕਾਂ ਨੂੰ ਇੱਕ ਡਰ ਪੈਦਾ ਕਰੋ ਨਾਲੇ ਗੁੰਡਾਗਰਦੀ ਬਤਵਾਸ਼ੀ ਕਰੋ ਮੈਂ ਹਰਾਮ ਹੈ ਜਨਤਾ ਨੂੰ ਵੇਖ ਕੇ ਚੁੱਪਚਾਪ ਇੰਨੀਆਂ ਟੋਪੀਆਂ ਮੁੰਡੇ ਨੇ ਪਾਲੇ ਤੇ ਟੰਗੀਆਂ ਤੁਸੀਂ ਗੁੰਗਿਆਂ ਮੂੰਹ ਬੰਦ ਕਰਕੇ ਤੁਸੀਂ ਆਪਣੇ ਟੋਪੀਆਂ ਲਾ ਕੇ ਦੇਤੀਆਂ ਤੁਸੀਂ ਉਹ ਟੋਪੀਆਂ ਨੂੰ ਅਕਸਰ ਉਹਦੇ ਪੈਸੇ ਦਿੱਤੇ ਆ ਤੁਸੀਂ ਪੈਸੇ ਦੇ ਕੇ ਉਹ ਟੋਪੀਆਂ ਖਰੀਦੀਆਂ ਹੈ ਕਿਸੇ ਦੀ ਮਾਂ ਨੇ ਬੜੇ ਪਿਆਰ ਨਾਲ ਉਹਨਾਂ ਨਾਲ ਟੋਪੀਆਂ ਬਣਾਈਆਂ ਹੋਣੀਆਂ ਤਾਂ ਤੁਸੀਂ ਆਰਾਮ ਨਾਲਸ ਮੁੰਡਿਆਂ ਦੀ ਟੋਪੀਆਂ ਦੇਖਿਆਗੇ ਤਾਂਾਥੋਂ ਢੀੜ ਦੇ ਕੋਲੋਂ ਤੁਸੀਂ 10 15 20 ਲੋਕ ਇਕੱਠੇ ਹੋ ਕੇ ਇਹਨਾਂ ਦੇ ਸ਼ਤਰ ਪਰੇਡ ਨਹੀਂ ਕਰ ਸਕਦੇ ਹੋ ਇੱਕ ਸਰਦਾਰ ਨੇ ਆਵਾਜ਼ ਚੱਕੀ ਆਈ ਰਹੀ ਲਈ ਅਪ੍ਰੀਸ਼ੀਏਟ ਕਿਉਂਨੇ ਆਵਾਜ਼ ਚੱਕੀ ਸੋ ਪੰਜਾਬ ਸਰਕਾਰ ਤੋਂ ਮੇਰੀ ਬੇਨਤੀ ਹੈ ਵੀ ਐਦਾਂ ਦੇ ਜਿਹੜੇ ਇਸ ਪੁੱਠੇ ਸਿੱਧੇ ਕੰਮ ਸਾਡੇ ਧਰਮ ਦਾ ਨਾਮ ਲੈ ਕੇ ਸਿੱਖੀ ਦਾ ਸਾਡਾ ਨਾਂ ਡਬੋ ਰਿਹਾ ਉਹ ਦਿਨ ਦੂਰ ਨਹੀਂ ਜਦ ਗੁਰਦੁਆਰਿਆਂ ਲੋਕਾਂ ਦੇ ਟੁੱਟਣਾ ਸ਼ੁਰੂ ਹੋ ਜਾਣਾ ਹੈ ਇਹਨਾਂ ਦੀ ਸਟੂਪਿਡ ਹਰਕਤਾਂ ਕਰਕੇ ਸ਼ੇਮ ਔਨ ਯੂਸੈਲਫ fair candy nancy buller